ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ, ਸਵਾਗਤ ਹੈ ਜੀ। ਅੱਜ ਇੱਕ ਹੋਰ ਪਿਆਰੀ ਜਿਹੀ ਵੀਡੀਓ ਲੈ ਕੇ ਆਈ ਹਾਂ। ਇਹ ਵਾਲੇ ਸੂਟ ਬਾਰ-ਬਾਰ ਰਿਪੀਟ ਹੋ ਰਹੇ ਨੇ। ਕਿਉਂ ਹੋ ਰਹੇ ਨੇ? ਕਿਉਂਕਿ ਇਹਨਾਂ ਦੇ ਸੇਲ ਬਹੁਤ ਜ਼ਿਆਦਾ ਹੈ ਤੇ ਪ੍ਰਾਈਸ ਬਹੁਤ ਘੱਟ ਹੈ ਤੇ ਕੱਪੜਾ ਬਹੁਤ ਹੀ ਵਧੀਆ ਹੈ। ਹਾਂਜੀ, ਬਹੁਤ ਹੀ ਵਧੀਆ ਫੈਬਰਿਕ ਰਹਿਣ ਵਾਲਾ ਹੈ, ਜੈਪੁਰੀ ਕਾਟਨ, ਬਹੁਤ ਹੀ ਸੋਹਣਾ ਸਟੱਫ। ਮੈਂ ਪਰਸਨਲੀ ਇਹਨਾਂ ਸੂਟਾਂ ਨੂੰ ਮੰਗਵਾ ਚੁੱਕੀ ਹਾਂ ਤੇ ਮਤਲਬ ਮੈਨੂੰ ਬਹੁਤ ਹੀ ਵਧੀਆ ਲੱਗੇ ਤੇ ਬਹੁਤ ਹੀ ਸੋਹਣੇ ਸੂਟ ਰਹਿਣ ਵਾਲੇ ਨੇ, ਮੈਚਿੰਗ ਸੂਟ ਰਹਿਣ ਵਾਲੇ ਨੇ, ਬਿਨਾਂ ਦੁਪੱਟੇ ਤੋਂ ਤੁਹਾਨੂੰ ਸੂਟ ਦਿੱਤੇ ਜਾ ਰਹੇ ਨੇ। ਚਾਰ ਸੌ ਅੱਸੀ ਰੁਪਏ ਪ੍ਰਾਈਸ ਰਹਿਣ ਵਾਲਾ। ਜੈਪੁਰੀ ਕਾਟਨ ਦੇ ਸੂਟ ਹੈਗੇ ਨੇ, ਬਹੁਤ ਹੀ ਜ਼ਿਆਦਾ ਸੇਲ ਹੋਣ ਵਾਲੇ, ਹਜ਼ਾਰਾਂ ਸੂਟ ਸੇਲ ਹੋ ਚੁੱਕੇ ਨੇ ਇਹਨਾਂ ਦੇ। ਇੱਦਾਂ ਦੇ ਇਹ ਫੈਬਰਿਕ ਨੇ, ਮਤਲਬ ਦਿਨ 'ਚ ਪੰਜ ਸੱਤ ਦਸ ਔਡਰ ਤਾਂ ਇਹਨਾਂ ਦੇ ਆ ਹੀ ਜਾਂਦੇ ਨੇ। ਇੱਦਾਂ ਦੇ ਸੂਟ ਰਹਿਣ ਵਾਲੇ ਨੇ, ਠੀਕ ਹੈ। ਤੇ ਇੱਕ ਇੰਨੇ ਆਰਡਰ ਮੇਰੇ ਕੋਲ ਆਉਂਦੇ ਨੇ ਤੇ ਹੋਰਾਂ ਕੋਲ ਕਿੰਨੇ ਜਾਂਦੇ ਹੋਣੇ, ਤੁਸੀਂ ਆਈਡੀਆ ਲਗਾ ਸਕਦੇ ਹੋ। ਬਹੁਤ ਹੀ ਵਧੀਆ ਫੈਬਰਿਕ ਰਹਿਣ ਵਾਲਾ ਹੈ ਤੇ ਇਹਨਾਂ 'ਚ ਕੋਈ ਵੀ ਸੂਟ ਤੁਸੀਂ ਪਸੰਦ ਕਰਦੇ ਹੋ ਤੇ ਸਕਰੀਨ ਤੇ ਜੋ ਨੰਬਰ ਤੁਹਾਨੂੰ ਦਿੱਤਾ ਗਿਆ ਅੱਠ ਜ਼ੀਰੋ ਪੰਜ ਨੌਂ ਅੱਠ ਨੌਂ ਪੰਜ ਸੱਤ ਨੌਂ ਅੱਠ, ਇਸ ਨੰਬਰ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਪਹਿਲਾਂ ਕਰਨੀ ਪਏਗੀ। ਕਾਲ ਕਰਨੀ ਨਹੀਂ ਹੈਗੀ, ਤੁਸੀਂ WhatsApp ਤੇ ਮੈਸੇਜ ਹੀ ਕਰਨਾ, ਕਾਲ ਬਿਲਕੁਲ ਨਹੀਂ ਕਰਨੀ। ਕਾਲ ਨਹੀਂ ਚੱਕੀ ਜਾਂਦੀ ਤੇ ਨਾ ਹੀ ਤੁਹਾਨੂੰ ਕਾਲ ਤੇ ਰਿਪਲਾਈ ਮਿਲੇਗਾ। ਤੁਸੀਂ ਓਨਲੀ WhatsApp ਤੇ ਮੈਸੇਜ ਕਰਨਾ ਹੈ। ਨੰਬਰ ਸੇਵ ਕਰੋ, WhatsApp ਤੇ ਮੈਸੇਜ ਕਰੋ ਤੇ ਜੋ ਸੂਟ ਤੁਸੀਂ ਪਸੰਦ ਕਰਦੇ ਉਸ ਦਾ ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਦਿਓ। ਹਾਂਜੀ, ਤੇ ਬਹੁਤ ਹੀ ਪਿਆਰੀ ਕਲੈਕਸ਼ਨ ਹੈਗੀ ਆ, ਬਾਰ-ਬਾਰ ਬਾਰ-ਬਾਰ ਰਿਪੀਟ ਹੋਈ ਜਾਂਦੇ ਨੇ। ਤੇ ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਕੇ ਹੋਰ ਵੀ ਕਲੈਕਸ਼ਨ ਚੈੱਕ ਕਰ ਸਕਦੇ ਹੋ ਤੇ ਮੇਰੇ WhatsApp ਤੇ ਮੈਸੇਜ ਕਰਕੇ ਡੇਲੀ ਸੂਟਾਂ ਵਾਲੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਜਿੱਥੇ ਹਰ ਰੋਜ਼ ਸੂਟ ਸ਼ੇਅਰ ਕਰੇ ਜਾਂਦੇ ਨੇ ਤੇ ਤੁਸੀਂ ਤੁਹਾਨੂੰ ਹਰ ਰੋਜ਼ ਡੇਲੀ ਅਪਡੇਟ ਮਿਲੇਗੀ ਉੱਥੇ। ਤੇ ਇੰਟਰਨੈਸ਼ਨਲ ਸ਼ਿਪਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਘਰ ਬੈਠੇ ਤੁਸੀਂ ਕਿਤੇ ਵੀ ਇਹਨਾਂ ਸੂਟਾਂ ਨੂੰ ਆਰਡਰ ਕਰਕੇ ਮੰਗਵਾ ਸਕਦੇ ਹੋ। ਇੰਡੀਆ ਇੰਡੀਆ 'ਚ ਮੰਗਵਾ ਸਕਦੇ ਹੋ, ਇੰਡੀਆ ਤੋਂ ਬਾਹਰ ਵੀ ਮੰਗਵਾ ਸਕਦੇ ਹੋ। ਹਰ ਪਾਸੇ ਸ਼ਿਪਿੰਗ ਸਾਡੇ ਕੋਲ ਅਵੇਲੇਬਲ ਹੈਗੀ ਹੈ। ਤੇ ਜੇ ਤੁਸੀਂ ਕੋਈ ਵੀ ਸੂਟ ਪਸੰਦ ਕਰਦੇ ਹੋ, ਜਲਦੀ ਤੋਂ ਜਲਦੀ WhatsApp ਤੇ ਮੈਸੇਜ ਕਰਕੇ ਬੁਕਿੰਗ ਕਰਾਓ। ਇੱਕ ਸੂਟ ਚਾਰ ਸੌ ਅੱਸੀ ਦਾ ਹੈ, ਜੇ ਦੋ ਸੂਟ ਲੈਂਦੇ ਹੋ ਤਾਂ ਹੋਰ ਵੀ ਲੈਸ ਹੋ ਜਾਏਗਾ, ਬਟ ਉਹਦੇ ਲਈ ਤੁਹਾਨੂੰ ਮੈਸੇਜ ਕਰਨਾ ਪਏਗਾ ਤੇ ਸਾਡੇ ਨਾਲ ਕੰਟੈਕਟ ਕਰਨਾ ਪਏਗਾ। ਤੇ ਸੋਹਣੀ ਸੋਹਣੀ ਕਲੈਕਸ਼ਨ ਹੈਗੀ ਹੈ, ਜਲਦੀ ਤੋਂ ਜਲਦੀ ਇਹਨਾਂ 'ਚੋਂ ਕੋਈ ਵੀ ਸੂਟ ਸਿਲੈਕਟ ਕਰੋ ਤੇ WhatsApp ਤੇ ਮੈਸੇਜ ਕਰਕੇ ਬੁਕਿੰਗ ਕਰਾਓ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਫੇਰ ਤੋਂ ਦੱਸ ਰਹੀ ਹਾਂ, ਪੇਮੈਂਟ ਪਹਿਲਾਂ ਕਰਨੀ ਪਏਗੀ ਤੇ ਕਾਲ ਵੀ ਨਹੀਂ ਕਰਨੀ, WhatsApp ਤੇ ਮੈਸੇਜ ਕਰਕੇ ਹੀ ਬੁਕਿੰਗ ਕਰਾਣੀ ਹੈ। ਜੇ ਤੁਹਾਨੂੰ ਮੇਰੀ ਵੀਡੀਓਜ਼ ਅੱਛੀ ਲੱਗਦੀਆਂ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਆਪਣੇ ਸਰਕਲ 'ਚ ਸ਼ੇਅਰ ਵੀ ਕਰ ਸਕਦੇ ਹੋ। ਤੇ ਜਿਹੜੀ ਘੰਟੀ ਵਾਲਾ ਬਟਨ ਬਣਿਆ ਨਾ ਸਾਈਡਾਂ ਤੇ, ਘੰਟੀ ਬਣੀ ਹੋਈ ਹੈ, ਉਸ ਨੂੰ ਤੁਸੀਂ ਪ੍ਰੈਸ ਕਰਨਾ ਹੈ। ਇਸ ਤੋਂ ਕੀ ਹੋਏਗਾ ਕਿ ਤੁਹਾਨੂੰ ਹਰ ਆਉਣੇ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਸਭ ਤੋਂ ਪਹਿਲਾਂ ਮਿਲੇਗੀ ਤੇ ਤੁਸੀਂ ਸਭ ਤੋਂ ਪਹਿਲਾਂ ਲੇਟੈਸਟ ਕਲੈਕਸ਼ਨ ਚੈੱਕ ਕਰ ਸਕਦੇ ਹੋ। ਵੀਡੀਓ ਅੱਛੀ ਲੱਗੀ ਹੋਏ ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਓ। Thank you so much.